ਨਾਲ ਜਿਹੜਾ ਉੱਥੇ ਰੱਖਿਆ ਰਿਹਾ। ਤੇ ਇਸ ਸਮੇਂ ਜਿਹੜਾ ਭਨਾਮ ਦੀ ਗੱਲ ਕੀਤੀ ਜਾਵੇ ਤਾਂ ਭਨਾਮ ਦੇ ਵਿੱਚ ਪਾਣੀ ਤੁਸੀਂ ਦੇਖ ਸਕਦੇ ਹੋ ਫਲੋ ਕਿੰਨਾ ਜ਼ਿਆਦਾ ਹੈ, ਲੱਖ ਲੱਖ ਪਾਣੀ ਹੈ, ਸੜਕ ਨੂੰ ਪਾਰ ਲੱਗ ਚੁੱਕੀ ਹੈ ਤੇ
ਇੱਧਰ ਨਾ ਜਾਇਆ ਭਾਈ।
ਕੋਸ਼ਿਸ਼ ਕਰ ਰਿਹਾ ਲੋਕ ਆਪਣੇ ਘਰਾਂ ਦੇ ਵਿੱਚ ਪਾਣੀ ਜਿਹੜਾ ਲੱਖ ਲੱਖ ਪਾਣੀ ਹੈ, ਲੱਖ ਲੱਖ ਪਾਣੀ ਦੇ ਵਿੱਚੋਂ ਜਿਹੜਾ ਨਿਕਲ ਰਿਹਾ ਤੇ ਮਾਲਕ ਜਿਹੜਾ ਹੈ ਉਹ ਅੱਗੇ ਅੱਗੇ ਤੇ ਜਿਹੜਾ ਉਹ ਟਰੈਕਟਰ ਕੁੱਤਾ ਹੈ ਤੇ ਪਿੱਛੇ ਪਿੱਛੇ ਦੋਨੋਂ ਜਿਹੜੇ।
ਆਪਣੇ ਆਪਣੇ ਮਾਲਕ ਦੇ ਪਿੱਛੇ।
ਹਿਮਾਚਲ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦਾ ਅਸਰ ਕਿਤੇ ਨਾ ਕਿਤੇ ਮੈਦਾਨੀ ਖੇਤਰ ਵਿੱਚ ਵੀ ਦੇਖਣ ਨੂੰ ਮਿਲਦਾ ਹੈ, ਕਿਉਂਕਿ ਭਾਖੜਾ ਡੈਮ ਤੋਂ ਜਦੋਂ ਪਾਣੀ ਵੱਧ ਮਾਤਰਾ ਦੇ ਵਿੱਚ ਗੋਬਿੰਦ ਸਾਗਰ ਝੀਲ ਦੇ ਵਿੱਚ ਆ ਜਾਂਦਾ ਤਾਂ ਕਿਤੇ ਨਾ ਕਿਤੇ BBMB ਦੀ ਵੀ ਮਜਬੂਰੀ ਬਣ ਜਾਂਦੀ ਹੈ ਕਿ ਜਿਹੜਾ ਇਸੀ ਪਾਣੀ ਨੂੰ ਜਿਹੜਾ ਵਾਧੂ ਮਾਤਰਾ ਵਿੱਚ ਪਾਣੀ ਆ ਰਿਹਾ, ਕਿਉਂਕਿ ਭਾਖੜਾ ਡੈਮ ਦਾ ਜਿਹੜਾ ਖਤਰੇ ਦਾ ਲੈਵਲ ਦੀ ਗੱਲ ਕੀਤੀ ਜਾਵੇ ਤਾਂ 1680 ਫੁੱਟ ਜਿਹੜਾ ਖਤਰੇ ਦਾ ਲੈਵਲ ਹੈ ਸਿਰਫ ਉਹ ਦੱਸਿਆ ਜਾ ਰਿਹਾ। ਜਿਸ ਹਿਸਾਬ ਨਾਲ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਭਾਖੜਾ ਡੈਮ ਦੇ ਅੰਕੜਿਆਂ ਨੂੰ ਸ਼ੇਅਰ ਕਰਦਿਆਂ ਦੱਸਿਆ ਕਿ ਜਿਹੜਾ ਭਾਖੜਾ ਡੈਮ ਦਾ ਲੈਵਲ ਸਿਰਫ 2 ਫੁੱਟ ਦੇ ਕਰੀਬ ਜਿਹੜਾ ਹੈ ਰਹਿ ਗਿਆ। ਤੁਹਾਨੂੰ ਨਾਲ ਦੀਆਂ ਤਸਵੀਰਾਂ ਵੀ ਦਿਖਾ ਦਈਏ। ਇਹ ਪਿੰਡ ਭਨਾਮ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਜਿਹੜਾ ਭਾਖੜਾ ਡੈਮ ਤੋਂ ਜਿਹੜਾ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਤਾਂ ਉਹ ਪਾਣੀ ਜਿਹੜਾ ਇਹ ਪਿੰਡ ਭਨਾਮ ਦੇ ਵਿੱਚ ਆ ਕੇ ਕਿਸ ਹਿਸਾਬ ਦੇ ਨਾਲ ਦੇਖ ਸਕਦੇ ਹੋ ਕਿ ਸਾਰੇ ਘਰਾਂ ਨੂੰ ਜਿਹੜਾ ਹੈ ਇਸ ਪਾਣੀ ਦੀ ਮਾਰ ਪਈ ਹੈ। ਇਸੇ ਕਰਕੇ ਜਿਹੜਾ ਇਸ ਪਿੰਡ ਨੂੰ ਜਿਹੜਾ ਖਾਲੀ ਕਰਵਾ ਦਿੱਤਾ ਗਿਆ ਹੈ। ਹਾਲਾਂਕਿ ਜਿਹੜਾ ਇਹ ਪਾਣੀ ਪਿਛਲੇ ਸਾਲ ਦੀ ਗੱਲ ਕੀਤੀ ਜਾਵੇ ਤਾਂ 2023 ਦੇ ਵਿੱਚ ਜਦੋਂ ਪਾਣੀ ਆਇਆ ਸੀਗਾ ਤਾਂ ਪਿਛਲੀ ਸਮੇਂ ਵੀ ਇਹੀ ਤਸਵੀਰਾਂ ਅਸੀਂ ਇਸੇ ਹਿਸਾਬ ਦੇ ਨਾਲ ਤੁਹਾਨੂੰ ਦਰਸ਼ਕਾਂ ਨੂੰ ਆਪਣੇ ਸ਼ੇਅਰ ਕੀਤੀਆਂ ਸਨ, ਪਰ ਉਸ ਸਮੇਂ ਜਿਹੜਾ ਹੈ ਪਾਣੀ ਦਾ ਲੈਵਲ ਇਸ ਤੋਂ ਵੀ ਜ਼ਿਆਦਾ ਸੀਗਾ। ਇਸ ਤੋਂ ਵੀ ਤਕਰੀਬਨ ਜਿਹੜਾ ਹੈ 3 ਜਾਂ 4 ਫੁੱਟ ਦੇ ਕਰੀਬ ਜਿਹੜਾ ਹੈ ਪਾਣੀ ਵੱਧ ਮਾਤਰਾ ਦੇ ਵਿੱਚ ਸੀਗਾ, ਪਰ ਹਾਲੇ ਤੱਕ ਵੀ ਜਿਹੜਾ ਹੈ BBMB ਵੱਲੋਂ ਇਸ ਜਿਹੜਾ ਹਾਲੇ 56,000 ਦੇ ਕਰੀਬ ਜਿਹੜਾ ਹੈ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਤਾਂ ਉਹ ਸਤਲੁਜ ਦਰਿਆ ਦੇ ਕੰਢਿਆਂ ਦੇ ਵਿੱਚ ਵਸੇ ਜਿਹੜੇ ਘਰਾਂ ਦੇ ਵਿੱਚ ਆ ਕੇ ਜਿਹੜਾ ਹੈ ਤਬਾਹੀ ਦਾ ਮੰਜ਼ਰ ਕਰ ਰਿਹਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਹੈ ਤਕਰੀਬਨ ਇਹ ਪਿੰਡ ਭਨਾਮ ਦੇ ਵਿੱਚ ਤਕਰੀਬਨ 20 ਤੋਂ 25 ਘਰ ਅਜਿਹੇ ਹਨ ਜਿਹੜੇ ਪਾਣੀ ਦੇ ਚਪੇਟ ਵਿੱਚ ਆ ਗਏ ਹਨ, ਤਾਂ ਲੋਕੀ ਆਪਣੇ ਘਰਾਂ ਨੂੰ ਤਾਲੇ ਲਗਾ ਕੇ ਸੁਰੱਖਿਅਤ ਜਗ੍ਹਾ ਤੇ ਚਲੇ ਗਏ ਹਨ। ਤਾਂ ਇਹੀ ਪਾਣੀ ਜਿਹੜਾ ਸਤਲੁਜ ਦਰਿਆ ਦੇ ਵਿੱਚ ਆ ਕੇ ਇਸੀ ਪਾਸੇ ਜਿਹੜਾ ਹੈ ਪਿੰਡ ਵਾਸੀਆਂ ਜਿਹੜੇ ਇਧਰਲੇ ਪਾਸੇ ਡੰਗਰ ਪਸ਼ੂ ਬੰਨ੍ਹਦੇ ਹਨ ਤੇ ਨਾਲ ਹੀ ਇਹਨਾਂ ਦੇ ਪਿੰਡ ਵਾਸੀਆਂ ਦੇ ਖੇਤ ਵੀ ਇਧਰਲੇ ਪਾਸੇ ਹਨ, ਤਾਂ ਇਹੀ ਪਾਣੀ ਜਿਹੜਾ ਖੇਤਾਂ ਦੇ ਵਿੱਚ ਤੇ ਨਾਲ ਹੀ ਇਹ ਪਸ਼ੂਆਂ ਦੇ ਜਿਹੜਾ ਹੈ ਜਿਸ ਜਗ੍ਹਾ ਤੇ ਬੰਨਿਆ ਜਾਂਦਾ ਹੈ ਤਾਂ ਉਹਨਾਂ ਨੂੰ ਜਿਹੜਾ ਹੈ ਪਸ਼ੂਆਂ ਦੇ ਜਿਹੜੇ ਘਰਾਂ ਨੂੰ ਵੀ ਜਿਹੜਾ ਨੁਕਸਾਨ ਪਹੁੰਚਦਾ ਹੈ। ਤਾਂ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਤੁਸੀਂ ਸਤਲੁਜ ਦਰਿਆ ਦੇ ਕੰਢੇ ਨੂੰ ਛੱਡ ਕੇ ਕਿਸੇ ਸੁਰੱਖਿਅਤ ਜਗ੍ਹਾ ਤੇ ਚਲੇ ਜਾਓ, ਕਿਉਂਕਿ BBMB ਵੱਲੋਂ ਪਾਣੀ ਵੱਧ ਮਾਤਰਾ ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾਂਦਾ ਹੈ। ਕਿਉਂਕਿ ਹਿਮਾਚਲ ਦੀ ਗੱਲ ਕੀਤੀ ਜਾਏ ਤਾਂ ਹਿਮਾਚਲ ਤੋਂ ਜਿਹੜੀ ਲਗਾਤਾਰ ਹੋ ਰਹੀ ਬਰਸਾਤ ਦਾ ਅਸਰ ਭਾਖੜਾ ਡੈਮ ਦੇ ਪਿੱਛੇ ਬਣੀ ਗੋਬਿੰਦ ਸਾਗਰ ਝੀਲ ਦੇ ਵਿੱਚ ਪਾਣੀ ਦੀ ਆਮਦ ਜਿਹੜੀ ਲਗਾਤਾਰ ਵਧਣ ਕਰਕੇ ਜਿਹੜਾ BBMB ਦੀ ਮਜਬੂਰੀ ਹੋ ਜਾਂਦੀ ਹੈ ਕਿ ਜਿਹੜਾ ਵਾਧੂ ਪਾਣੀ ਇਸੀ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾਵੇ। ਹਾਲਾਂਕਿ ਜਿਹੜਾ ਹੈ ਅੱਜ ਸਵੇਰ ਦੀ ਗੱਲ ਕੀਤੀ ਜਾਵੇ ਤਾਂ ਅੱਜ ਸਵੇਰੇ BBMB ਵੱਲੋਂ ਜਿਹੜਾ ਹੈ ਪਿਛਲੇ ਸਮੇਂ ਜਿਹੜੇ ਫਲੱਡ ਗੇਟ 6 ਫੁੱਟ ਖੋਲ੍ਹੇ ਗਏ ਸਨ ਤਾਂ ਉਹਨਾਂ ਨੂੰ ਵਧਾ ਕੇ ਅੱਜ 8 ਫੁੱਟ ਕਰ ਦਿੱਤਾ ਗਿਆ ਹੈ।
ਪਾਣੀ ਪਿਛਲੇ 2-3 ਦਿਨ ਤੋਂ, ਜਿਵੇਂ ਤੁਹਾਨੂੰ ਪਤਾ ਹੀ ਹੈ, ਅਲਰਟ ਦੇ ਨਾਲ ਸਾਨੂੰ ਅਪਡੇਟ ਆਇਆ ਸੀਗਾ ਕਿ ਪਾਣੀ ਦਾ ਫਲੋ ਕੁਝ ਵਧੂਗਾ ਤੇ ਅੱਜ ਫਾਈਨਲੀ ਥੋੜਾ ਹੋਰ ਵਧਿਆ ਹੈ ਤੇ ਪ੍ਰਸ਼ਾਸਨ ਦੇ ਬੰਦੇ ਲਗਾਤਾਰ ਸਾਡੇ ਕੋਲ ਵੈਸੇ ਕੰਟੈਕਟ ਦੇ ਵਿੱਚ ਸਾਨੂੰ ਗਾਈਡ ਕਰ ਰਹੇ ਹੈ। ਜੋ ਵੀ ਕੋਈ ਫਰਦਰ ਇਨਫੋਰਮੇਸ਼ਨਸ ਹੁੰਦੀ ਹੈ ਤੇ ਸਾਨੂੰ ਉਹ ਪਹੁੰਚਾਉਂਦੇ ਆ ਟਾਈਮ ਦੇ ਨਾਲ। ਉਸ ਦੇ ਨਾਲ ਅਸੀਂ ਉਹਨਾਂ ਦੀ ਗਾਈਡਲਾਈਨ ਦੇ ਅਕੋਰਡਿੰਗਲੀ ਲੋਕਾਂ ਨੂੰ ਅੱਗੇ ਇਤਲਾਹ ਦੇ ਕੇ ਉਹਨਾਂ ਨੂੰ ਸੇਫ ਸ਼ੈਲਟਰਸ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਬਿਠਾਇਆ ਹੋਇਆ ਹੈ।
23 ਦੇ ਵਿੱਚ ਜਿਹੜੇ ਹਾਲਾਤ ਬਹੁਤ ਮਾੜੇ, ਖਾਸ ਤੌਰ ਤੇ ਇੱਥੋਂ ਹੀ ਜਿਹੜਾ ਫਲੱਡ ਸ਼ੁਰੂ ਹੋਇਆ ਸੀਗਾ, ਉਸ ਤੋਂ ਬਾਅਦ ਕੋਈ ਸੁਧਾਰ ਹੋਇਆ ਹੈ ਜਾਂ ਉਹੀ ਹਾਲਾਤ ਨੇ ਕੋਈ?
ਟੂ ਬੀ ਵੈਰੀ ਓਨੈਸਟ, ਅਗਰ ਆਪਾਂ ਗੱਲ ਕਰੀਏ 2023 ਤੋਂ ਬਾਅਦ ਸਟਿਲ ਕੰਡੀਸ਼ਨ ਸੇਮ ਹੀ ਹੈ। I really don't want to criticize anyone, ਕਿਉਂਕਿ ਇਦਾਂ ਦੀ ਆਪਦਾ ਦੀ ਸਥਿਤੀ ਦੇ ਵਿੱਚ ਕਿਸੇ ਨੂੰ ਨਿੰਦਣਾ ਇਹ ਸਹੀ ਗੱਲ ਨਹੀਂ ਹੁੰਦੀ, ਕਿਉਂਕਿ ਇਸ ਟਾਈਮ ਇੱਕ ਕੁਦਰਤੀ ਆਫਤ ਹੈ। ਬਟ ਅਸੀਂ ਇੱਕ ਆਪਣਾ ਸੁਜੈਸ਼ਨ ਦੇਣਾ ਚਾਹੁੰਦੇ ਹਾਂ ਹਾਇਰ ਅਥਾਰਟੀਜ਼ ਨੂੰ, ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਕਿ ਜਿਹੜਾ ਸਾਡਾ ਇਹ ਡੰਗਾ ਹੈ, ਇਹਨੂੰ ਅਗਰ ਆਪਾਂ ਥੋੜਾ ਜਿਹਾ ਸਟਰੋਂਗ ਕਰਕੇ ਬਿਲਡ ਅਪ ਕਰ ਲਈਏ ਤਾਂ ਸਾਡੇ ਲਈ ਜੋ ਰਿਜ਼ਲਟ ਹੈ ਉਹ ਜ਼ਿਆਦਾ ਬੈਨੀਫੀਸ਼ੀਅਲ ਰਹੂਗੇ। ਇਹੋ ਜਿਹੇ ਹਾਲਾਤ ਕਦੇ ਨਹੀਂ ਬਣੂਗੇ। ਵੈਸੇ ਸਾਡੀ ਗੱਲ ਹੋਈ ਹੈ ਹੁਣ ਤੇ ਸਾਡੇ ਮੰਤਰੀ ਸਾਹਿਬ ਹੋਰੀ ਵੀ ਸਾਨੂੰ ਇਹ ਕਿਹਾ ਹੈ ਕਿ ਆਪਾਂ ਇਮੀਡੀਏਟ ਬੇਸਿਸ ਤੇ, ਪ੍ਰਾਇਓਰਿਟੀ ਬੇਸਿਸ ਤੇ ਇਸ ਦਾ ਕੰਮ ਸਟਾਰਟ ਕਰਾਂਗੇ।
ਇਸ ਪਿੰਡ ਦੇ ਕਿੰਨੇ ਕੁ ਘਰ ਨੇ ਜਿਹੜੇ ਸਿੱਧੇ ਤੌਰ ਤੇ ਦਰਿਆ ਦੀ ਮਾਰ ਹੇਠ ਜਿਹੜਾ ਉਹ ਆ ਰਹੇ ਨੇ?
50 ਤੋਂ 60 ਘਰ ਹੈ ਜਿਹੜੇ, ਅਗਰ ਆਪਾਂ ਕਾਊਂਟ ਕਰੀਏ, ਭਨਾਮ ਪਿੰਡ ਹੈ ਸਾਡਾ ਜੀ, ਤੇ 50 ਤੋਂ 60 ਘਰ ਹੈ ਜਿਹੜੇ ਫਿਲਹਾਲ ਇਹਦੀ ਮਤਲਬ ਕਿ ਜਿਹੜੇ ਕੰਟੈਕਟ ਦੇ ਵਿੱਚ ਆ ਜਾਂਦੇ ਆ, ਜਿਹਦੇ ਨਾਲ ਥੋੜੀ ਸਾਨੂੰ ਪ੍ਰੋਬਲਮ ਵੱਧ ਜਾਂਦੀ ਹੈ। ਤੇ ਫਿਲਹਾਲ ਲੱਗੇ ਹੋਏ ਆ, ਆਪਣੀ ਵੀ ਆਪਾਂ ਮਿਹਨਤ ਕਰ ਰਹੇ ਆ ਪਿੰਡ ਲਈ। ਇੱਥੋਂ ਆਪਾਂ ਬਾਬਾ ਜੀ ਦਾ ਆਸ਼ਰਮ, ਆਪਣਾ ਨਿਰਵਾਣ ਆਸ਼ਰਮ, ਇੱਥੇ ਖਾਣੇ ਪੀਣੇ ਦਾ ਬੰਦੋਬਸਤ ਕਰਿਆ ਹੋਇਆ ਸਾਰਾ ਤੇ ਐਜ਼ ਅ ਸ਼ੈਲਟਰ ਵੀ ਆਪਾਂ ਇਹਨੂੰ ਯੂਜ਼ ਕਰ ਰਹੇ ਹਾਂ। ਵੈਸੇ ਸੈਕੰਡ ਆਪਸ਼ਨ ਦੇ ਤੌਰ ਤੇ ਸਾਡੇ ਕੋਲ ਪ੍ਰਾਇਮਰੀ ਸਕੂਲ ਵੀ ਹੈ।
ਅੱਛਾ, ਕੁਝ ਇਹ ਵੀ ਸੀ ਕਿ ਜਿਹੜੀਆਂ ਪ੍ਰੈਗਨੈਂਟ ਔਰਤਾਂ ਸੀ, ਜਿਨ੍ਹਾਂ ਦੇ ਘਰ ਜਿਹੜੇ ਨੇ ਉਹ ਦਰਿਆ ਦੇ ਪਾਣੀ ਦੀ ਮਾਰ ਹੇਠ ਆ, ਉਹਨਾਂ ਨੂੰ ਕਿਵੇਂ ਤੁਸੀਂ ਰੈਸਕਿਊ ਕਰਕੇ ਕਿੱਥੇ ਇਸ ਸਮੇਂ ਉਹ ਹੈਗੀਆਂ ਨੇ?
ਫਿਲਹਾਲ ਇਹ ਆਸ਼ਰਮ ਦੇ ਵਿੱਚ ਹੈਗੇ ਆਪਣੇ, ਇਹ ਪਿੱਛੇ ਜਿੱਥੇ ਆਪਾਂ ਖੜੇ ਹੋਏ ਆ, ਇਹ ਨਿਰਵਾਣ ਆਸ਼ਰਮ ਹੈ, ਇੱਥੇ ਹੈ ਤੇ ਇਹਨਾਂ ਕੋਲ ਮੈਡੀਕਲ ਟੀਮਸ ਵੀ ਪ੍ਰੋਪਰ ਆ ਕੇ ਫਾਲੋ ਅਪਸ ਲੈ ਰਹੀਆਂ ਹੈ। ਉਹਦੇ ਲਈ ਆਪਾਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਕਿ ਉਹ ਵਧੀਆ ਤਰੀਕੇ ਨਾਲ ਚੀਜ਼ਾਂ ਨੂੰ ਮੇਨਟੇਨ ਕਰ ਰਹੇ ਆ।
ਤੁਸੀਂ ਯੰਗ ਸਰਪੰਚ ਹੋ, ਤੁਸੀਂ ਪਿੰਡ ਦਾ ਕਿਸ ਤਰ੍ਹਾਂ ਦਾ ਸਹਿਯੋਗ ਲੋਕਾਂ ਨੂੰ ਜਿਹੜੇ ਖਾਸ ਤੌਰ ਤੇ ਅਫੈਕਟਡ ਹੈਗੇ ਨੇ?
ਆਪਾਂ ਹਾਜ਼ਰ ਹੈ ਜੀ ਉਹਨਾਂ ਲਈ। ਪਿਛਲੇ 3 ਦਿਨ ਤੋਂ ਸਾਰਿਆਂ ਨੂੰ ਪਤਾ ਹੈ ਕਿ ਮੈਂ ਮਤਲਬ ਕਿ ਇੱਥੋਂ ਸਵੇਰੇ 5 ਜਾਂ 6 ਵਜੇ ਦੇ ਅਰਾਊਂਡ ਇੱਥੋਂ ਜਾ ਰਿਹਾ, ਕਿਉਂਕਿ ਆਪਾਂ ਹਾਜ਼ਰ ਹੈ 24/7। ਆਪਣੇ ਲੋਕ ਹੈ ਇਸ ਦੀ ਮੁਸੀਬਤ ਦੇ ਵਿੱਚ ਸਭ ਤੋਂ ਪਹਿਲਾਂ ਲੋਕ ਆਪਣੇ ਮੋਤਬਰ ਬੰਦੇ ਨੂੰ ਯਾਦ ਕਰਦੇ ਆ ਕਿ ਸਾਡੇ ਨਾਲ ਉਹ ਅਵੇਲੇਬਲ ਰਹੇ। ਇਹਨਾਂ ਦਾ ਖਾਣੇ ਦਾ ਬੰਦੋਬਸਤ ਜਿਵੇਂ ਤੁਹਾਨੂੰ ਦੱਸਿਆ ਹੈ, ਤਿੰਨ ਟਾਈਮ ਖਾਣੇ ਦਾ ਇੱਧਰ ਆਪਾਂ ਪ੍ਰਬੰਧ ਕਰ ਚੁੱਕੇ ਹਾਂ। ਹੋਰ ਵੀ ਕਿਸੇ ਕਿਸਮ ਦੀ ਕਿਸੇ ਨੂੰ ਕੋਈ ਮਜਬੂਰੀ, ਕੋਈ ਪਰਸਨਲ ਮਜਬੂਰੀਆਂ ਵੀ ਕਿਸੇ ਨੂੰ ਹੈਗੀਆਂ, ਆਪਾਂ ਉਹਨੂੰ ਪ੍ਰੋਪਰ ਇਨੀਸ਼ੀਏਟਿਵ ਲੈ ਕੇ ਸੌਰਟ ਆਊਟ ਕਰ ਰਹੇ ਹਾਂ।
ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਤੁਹਾਨੂੰ ਅਪਡੇਟ ਆ ਰਹੀ ਹੈ ਪਾਣੀ ਵਧ ਰਿਹਾ?
ਜੀ ਬਿਲਕੁਲ, ਪ੍ਰਸ਼ਾਸਨ ਪੂਰੇ ਕੰਟੈਕਟ ਦੇ ਵਿੱਚ ਹੈ। ਐਸਡੀਐਮ ਸਾਹਿਬ ਵੀ ਸਾਡੇ ਕੋਲ 2-2, 3-3 ਵਜੇ ਵੀ ਜੋ ਅਰਲੀ ਮਾਰਨਿੰਗ ਵਿਜ਼ਿਟ ਕਰ ਰਹੇ ਹੈ, ਸੋ ਉਹਨਾਂ ਦਾ ਵੀ ਧੰਨਵਾਦ ਹੈ, ਆਪਣੀ ਡਿਊਟੀਆਂ ਨਿਭਾ ਰਹੇ ਉਹ ਵੀ ਜ਼ਿੰਮੇਵਾਰੀ ਦੇ ਨਾਲ।
ਕਿੰਨੇ ਕੁ ਪਰਿਵਾਰ ਰੈਸਕਿਊ ਕੀਤੇ ਉਹਨਾਂ ਨੇ?
ਇੱਥੋਂ ਤੁਹਾਨੂੰ ਦੱਸ ਰਿਹਾ ਕਿ ਜੋ ਮੇਨਲੀ ਇੰਪੈਕਟ ਕਰਦੇ ਆ ਉਹ 30 ਕੁ ਪਰਿਵਾਰ ਹੁੰਦੇ ਆ, ਕਿਉਂਕਿ ਜਿਹੜਾ ਡਾਊਨ ਸਾਈਡ ਅਗਰ ਤੁਸੀਂ ਉੱਧਰ ਨਜ਼ਰ ਮਾਰੋ ਤੇ ਉੱਥੇ ਉਹ ਘਰ ਜ਼ਿਆਦਾ ਇੰਪੈਕਟ ਕਰਦੇ ਆ ਸਾਡੇ। ਬਾਕੀ ਉੱਪਰ ਵਾਲੇ ਘਰ ਆ ਜਿਹੜੇ ਉਹ ਸਾਡੇ ਫਿਲਹਾਲ ਸਹੀ ਹੈ, ਫਿਲਹਾਲ ਕੋਈ ਘਬਰਾਉਣ ਦੀ ਲੋੜ ਨਹੀਂ। ਜੀ ਬਿਲਕੁਲ।
ਸਾਡਾ ਰੋਟੀ ਪਾਣੀ ਦਾ ਪ੍ਰਬੰਧ, ਸੌਣ ਦਾ ਪ੍ਰਬੰਧ, ਕੋਈ ਦਵਾਈ ਬੂਟੀ ਆ, ਉਹ ਸਾਡੇ ਕੋਲ ਸਭ ਸਿਸਟਮ ਬਣਾਇਆ ਹੋਇਆ। ਆਸ਼ਰਮ ਵੱਡਾ, ਮਹਾਰਾਜ ਦੀ ਕਿਰਪਾ ਨਾਲ ਸਭ ਕੁਝ ਚੱਲ ਰਿਹਾ। ਬਾਕੀ ਜਿਹੜਾ ਪਾਣੀ ਆ, ਪਾਣੀ ਤਾਂ ਹੁਣ ਦੇਖੋ ਤੁਹਾਡੇ ਸਾਹਮਣੇ ਦਿਖ ਰਿਹਾ।
ਹਾਲ ਦੀ ਘੜੀ ਤਾਂ ਚਲੋ ਫਿਰ ਵੀ ਸੇਫ ਆ ਕੁਝ, ਜੇ ਇਸ ਤੋਂ ਜ਼ਿਆਦਾ ਵੱਧਦਾ ਤਾਂ ਫਿਰ ਡਿਫੀਕਲਟ ਮਾਹੌਲ ਬਣੂਗਾ ਹੀ ਬਣੂਗਾ।
ਕਿੰਨੇ ਕੁ ਘਰ ਜਿਹੜੇ ਅਫੈਕਟਡ ਹੈਗੇ ਨੇ ਬਾਬਾ ਜੀ?
ਸਾਡੇ ਦੇਖੋ ਮੁਹੱਲਾ ਹੈਗਾ 30-40 ਘਰ ਨੇ ਜਿਹੜੇ, ਸਾਰੇ ਤੋਂ ਆਲੇ ਦੁਆਲੇ ਘੁੰਮ ਹੀ ਗਿਆ ਪਾਣੀ, ਹੁਣ ਵਿੱਚ ਆ ਗਏ ਨਾ, ਉਹ ਤਾਂ ਸਮਾਨ ਤਾਂ ਸਾਰਾ ਬਾਹਰ ਆ ਗਿਆ। ਉਹ ਤਾਂ ਹੁਣ ਖਾਲੀ ਬਿਲਡਿੰਗਾਂ ਰਹਿ ਗਈਆਂ। ਉਹ ਤਾਂ ਸਾਰੇ ਕੁਛ ਆਸ਼ਰਮ 'ਚ ਬੈਠੇ, ਕੁਛ ਉੱਚੀ ਥਾਂ ਤੇ ਆ ਗਏ, ਰੋਟੀ ਪਾਣੀ ਇੱਥੇ ਛਕ ਲੈਂਦੇ ਨੇ।
ਤੁਸੀਂ ਸੇਵਾ ਦੇ ਵਿੱਚ ਲੱਗੇ ਹੋ, ਪਰ ਲੱਗਦਾ ਹੈ ਕਿ ਇਹ ਹਰ ਸਾਲ ਜਿਹੜੀ ਸਮੱਸਿਆ ਦੀ ਇਹਦਾ ਪੱਕਾ ਹੱਲ ਹੈ, ਇਹਨੂੰ ਚੈਨਲਾਈਜ਼ ਜੇ ਕੀਤਾ ਜਾਵੇ ਤਾਂ ਹੀ ਇਹ ਹੱਲ ਹੋ ਸਕਦਾ ਹੈ?
ਇਹ ਦੇਖੋ ਸਰਕਾਰਾਂ ਦੇ ਕੰਮ ਨੇ, ਇਹ ਉਹਨਾਂ ਨੇ ਕਰਨੇ ਨੇ।
ਜੀ।
ਅਸੀਂ ਸਾਡਾ ਜੋ ਧਾਰਮਿਕ ਕੰਮ ਆ, ਅਸੀਂ ਮੁੱਢਲੀ ਜੋ ਕਰ ਸਕਦੇ ਸੀ, ਰੋਟੀ ਪਾਣੀ ਦਾ ਪ੍ਰਬੰਧ ਕਰ ਸਕਦੇ, ਉਹ ਆ ਸਾਡੇ ਵੀਰ ਨੇ, ਇਹਨਾਂ ਦੇ ਸਹਿਯੋਗ ਨਾਲ ਸਾਡੇ ਕੰਮ ਚੱਲ ਰਹੇ ਨੇ। ਅਸੀਂ ਧਾਰਮਿਕ ਸੰਸਥਾ, ਅਸੀਂ ਉਹ ਕੰਮ ਕਰ ਸਕਦੇ ਜਿਹੜਾ ਰੋਟੀ ਪਾਣੀ ਦਾ, ਕਿਸੇ ਨੂੰ ਸੌਣ ਨੂੰ ਆਸ਼ਰਮ ਚਾਹੀਦਾ, ਉਹਦੇ ਵਾਸਤੇ ਕੋਈ ਮੁੱਢਲੀ ਸਹਾਇਤਾ, ਦਵਾਈ।
ਆਸ਼ਰਮ ਦੇ ਦਰਵਾਜ਼ੇ ਜਿਹੜੇ ਖੁੱਲੇ ਆ, ਜਿਹੜੇ ਮਰਜ਼ੀ ਸੇਵਾ।
24 ਘੰਟੇ।
ਜੀ।
ਹਾਂਜੀ ਹਾਂਜੀ। ਬਾਕੀ ਇਹ ਦੇਖੋ ਹੁਣ ਹੋਣਾ ਤਾਂ ਚਾਹੀਦਾ ਵਾ, ਹਰ ਸਾਲ ਸਮੱਸਿਆ ਤਾਂ ਆਉਂਦੀ ਸਾਡੇ ਮੁਹੱਲੇ ਨੂੰ, ਹਰ ਸਾਲ ਹੀ। ਦੇਖੋ ਇੱਕ ਵਾਰ ਘਰ ਨਹੀਂ ਬਣਦਾ ਹੈਗਾ, ਗਰੀਬ ਲੋਕ ਨੇ, ਦੁਬਾਰਾ ਦੁਬਾਰਾ ਸਾਡੇ ਕੋਲ ਹੀ ਰਹਿੰਦੇ, ਕਿੱਦਾਂ ਬਣਾਉਣੇ ਹੈਗੇ ਲੋਕਾਂ ਨੇ।
ਜੀ।
ਇਹ ਤਾਂ ਹੁਣ ਗੌਰਮੈਂਟਾਂ ਦੇ ਕੰਮ, ਉਹਨਾਂ ਨੇ ਸੋਚਣਾ ਨਾ ਜੀ।
ਪਿਛਲੀ ਵਾਰ ਜਦੋਂ ਬਾਬਾ ਜੀ ਹੜ੍ਹ ਆਇਆ ਸੀ ਤਾਂ ਕਿੰਨਾ ਬਹੁਤ ਨੁਕਸਾਨ ਹੋਇਆ ਸੀ ਉਦੋਂ?
ਜਦ ਤਾਂ ਮਹਾਰਾਜ ਇਹਦੇ ਉੱਪਰ ਚੜ ਗਿਆ ਸੀ ਪਾਣੀ, ਉਹਦੇ ਨਾਲ ਤਾਂ ਚਲੋ ਹਜੇ ਸੇਫ ਆ ਫਿਰ।
ਅੱਛਾ ਜੀ।
ਬਾਕੀ ਤਾਂ ਹੁਣ ਦੇਖੋ ਇਹ ਗੌਰਮੈਂਟਾਂ ਨੇ ਦੇਖਣਾ, ਬਾਕੀ ਭਗਵਾਨ ਦਾ ਹੈ ਜੋ ਸਭ ਕੁਛ ਆ।
ਠੀਕ ਹੈ ਜੀ।
ਸਿਹਤ ਨਾਲ ਜਿਹੜਾ ਹੈ ਅੱਗੇ ਰੱਖਿਆ ਰਿਹਾ। ਤੇ ਇਸ ਸਮੇਂ ਜਿਹੜਾ ਭਨਾਮ ਦੀ ਗੱਲ ਕੀਤੀ ਜਾਵੇ ਤਾਂ ਭਨਾਮ ਦੇ ਵਿੱਚ ਪਾਣੀ ਤੁਸੀਂ ਦੇਖ ਸਕਦੇ ਹੋ ਫਲੋ ਕਿੰਨਾ ਜ਼ਿਆਦਾ ਹੈ, ਲੱਖ ਲੱਖ ਪਾਣੀ ਹੈ, ਸੜਕ ਨੂੰ ਪਾਰ ਲੱਗ ਚੁੱਕੀ ਹੈ ਤੇ ਕੋਸ਼ਿਸ਼ ਕਰ ਰਿਹਾ ਜੇ ਆਪਣੇ ਘਰਾਂ ਦੇ ਵਿੱਚ ਪਾਣੀ ਜਿਹੜਾ ਲੱਖ ਲੱਖ ਪਾਣੀ ਹੈ, ਲੱਖ ਲੱਖ ਪਾਣੀ ਦੇ ਵਿੱਚੋਂ ਜਿਹੜਾ ਉਹ ਨਿਕਲ ਰਿਹਾ ਤੇ ਮਾਲਕ ਜਿਹੜਾ ਹੈ ਉਹ ਅੱਗੇ ਅੱਗੇ ਤੇ ਜਿਹੜਾ ਉਸ ਦਾ ਟਰੈਕਟਰ ਕੁੱਤਾ ਹੈ ਉਹ ਪਿੱਛੇ ਪਿੱਛੇ ਦੋਨੋਂ ਜਿਹੜੇ।
ਆਪਣੇ ਆਪਣੇ ਮਾਲਕ ਦੇ ਪਿੱਛੇ।